ਸਤਿ ਸ਼੍ਰੀ ਅਕਾਲ ਦੋਸਤੋ, ਰਾਏਕਟ ਰੋਡ ਤੇ ਦੋਸਤੋ ਧਰਨਾ ਲੱਗਿਆ ਹੋਇਆ ਵਾ। ਇੱਧਰ ਦੀ ਕੋਈ ਆਇਓ ਨਾ, ਕੋਈ ਕਹਿੰਦੇ ਘਟਨਾ ਘਟੀ ਆ, ਜਿਸ ਕਰਕੇ ਧਰਨਾ ਲੱਗਿਆ ਹੋਇਆ, ਰੋਡ ਬਲੌਕ ਕੀਤਾ ਹੋਇਆ। ਆਇਓ ਤੁਹਾਨੂੰ ਦੱਸਦੇ ਆ ਕਾਹਦੇ ਵਾਸਤੇ ਕੀਤਾ ਰੋਡ ਬਲੌਕ। ਟਰਾਲੀਆਂ ਲਾ ਕੇ ਚਾਰੇ ਪਾਸਿਓਂ ਰੋਡ ਬੰਦ ਕੀਤਾ ਹੋਇਆ। ਦੋਸਤੋ, ਸਕੂਲ ਵੈਨ ਵੱਜੀ। ਦੋਸਤੋ, ਸਕੂਲ ਵੈਨ ਦਾ ਐਕਸੀਡੈਂਟ ਹੋ ਗਿਆ ਤੇ ਪਰਿਵਾਰਕ ਮੈਂਬਰਾਂ ਨੇ ਫਿਰ ਧਰਨਾ ਲਾਇਆ ਹੋ। ਕਿਹੜੇ ਸਕੂਲ ਦੀ ਵੈਨ ਸੀ ਇਹ?
ਸਨਮਤੀ ਦੀ ਹੈ ਬਾਈ।
ਸਨਮਤੀ ਦੀ?
ਹਾਂਜੀ।
ਬੱਚੇ ਕੇ ਬੱਚੇ ਠੀਕ ਆ?
ਇੱਕ ਪਾਇਆ ਹੋਇਆ।
ਸਨਮਤੀ ਸਕੂਲ ਦੀ ਵੈਨ ਸੀ ਮਿੱਤਰੋ, ਤੇ ਉਹਦੀ ਡੈਥ ਹੋ ਚੁੱਕੀ ਹੈ ਤਿੰਨ ਬੱਚਿਆਂ ਦੀ।
ਦੋ ਬੱਚੇ ਨੇ ਜਿਨ੍ਹਾਂ ਦੀ ਸਕੈਨਿੰਗ ਕਰਵਾਈ ਹੈ, ਅਸੀਂ ਉੱਥੇ ਹੀ ਬੈਠੇ ਸੀਗੇ।